ਤਾਂ ਅਮਰਗੜ੍ਹ ਦੇ ਅਧੀਨ ਪੈਂਦੇ ਪਿੰਡ ਮਾਹੋਰਾਣਾ ਦੇ ਵਿੱਚ ਅੱਜ ਇੱਕ ਮੰਦਭਾਗੀ ਘਟਨਾ ਵਾਪਰੀ, ਜਿੱਥੇ ਕਿ ਬੀਤੇ ਦਿਨੀ ਬਰਸਾਤਾਂ ਦੇ ਨਾਲ ਕਿਤੇ ਨਾ ਕਿਤੇ ਮੌਸਮ ਸੁਹਾਵਣਾ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਉੱਥੇ ਹੀ ਤੇਜ਼ ਤੂਫਾਨ ਦੇ ਚੱਲਦਿਆਂ ਇੱਕ ਦਰਖਤ ਉਖੜ ਕੇ ਇੱਕ ਮਹਿਲਾ ਮਜ਼ਦੂਰ ਦੇ ਉੱਤੇ ਡਿੱਗ ਪਿਆ, ਜਿਸ ਕਾਰਨ ਮਹਿਲਾ ਮਜ਼ਦੂਰ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਿੰਡ ਮਾਹੋਰਾਣਾ ਦਾ ਇਹ ਮਾਮਲਾ ਹੈ, ਜਿੱਥੇ ਕਿ ਤੇਜ਼ ਤੂਫਾਨ ਦੇ ਕਾਰਨ ਇੱਕ ਦਰਖਤ ਉਖੜ ਜਾਂਦਾ ਹੈ, ਜੋ ਕਿ ਨਾਲ ਹੀ ਕੰਮ ਕਰ ਰਹੀ ਇੱਕ ਮਨਰੇਗਾ ਮਜ਼ਦੂਰ ਮਹਿਲਾ ਦੇ ਉੱਤੇ ਡਿੱਗ ਜਾਂਦਾ ਹੈ, ਜਿਸ ਕਾਰਨ ਮਹਿਲਾ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਕਾਫੀ ਜ਼ਿਆਦਾ ਮੰਦਭਾਗੀ ਘਟਨਾ ਹੈ, ਜਿੱਥੇ ਕਿ ਪਿੰਡ ਮਾਹੋਰਾਣਾ ਦੀ ਇਹ ਘਟਨਾ ਹੈ, ਜਿੱਥੋਂ ਦੀ ਇੱਕ ਗਰੀਬ ਪਰਿਵਾਰ ਨਾਲ ਸੰਬੰਧਿਤ ਮਨਰੇਗਾ ਮਹਿਲਾ ਮਜ਼ਦੂਰ ਗੁਰਮੇਲ ਕੌਰ, ਜਿਸ ਦੀ ਕਿ ਉਮਰ 58 ਸਾਲ ਦੱਸੀ ਜਾ ਰਹੀ ਹੈ, ਤੇ ਇਸ ਦੀ ਇਸ ਹਾਦਸੇ 'ਚ ਮੌਤ ਹੋ ਜਾਂਦੀ ਹੈ। 15 ਹੋਰ ਮਹਿਲਾ ਮਨਰੇਗਾ ਮਜ਼ਦੂਰਾਂ ਦੇ ਨਾਲ ਜੋ ਹੈ ਸੁਰੱਖਿਅਤ ਜਗ੍ਹਾ ਵੱਲ ਭੱਜ ਰਹੇ ਸਨ। ਅਚਾਨਕ ਹੀ ਇੱਕ ਵੱਡਾ ਦਰਖਤ ਜੋ ਹੈ ਇਹਨਾਂ ਦੇ ਉੱਤੇ ਡਿੱਗ ਜਾਂਦਾ ਹੈ, ਜਿਸ ਨਾਲ ਉਕਤ ਗੁਰਮੇਲ ਕੌਰ ਤੇ ਦੋ ਹੋਰ ਮਜ਼ਦੂਰਾਂ ਮਹਿਲਾਵਾਂ ਗੰਭੀਰ ਜ਼ਖਮੀ ਹੋ ਗਈਆਂ, ਜਿਨ੍ਹਾਂ ਨੂੰ ਤੁਰੰਤ ਸਿਵਲ ਹਸਪਤਾਲ ਮਲੇਰਕੋਟਲਾ ਵਿਖੇ ਪਹੁੰਚਾਇਆ ਗਿਆ, ਜਿੱਥੇ ਡਾਕਟਰਾਂ ਨੇ ਤਿੰਨਾਂ ਨੂੰ ਪਟਿਆਲਾ ਵੀ ਰੈਫਰ ਕੀਤਾ, ਲੇਕਿਨ ਗੁਰਮੇਲ ਕੌਰ ਦੀ ਪਟਿਆਲਾ ਪਹੁੰਚਣ ਤੋਂ ਪਹਿਲਾਂ ਹੀ ਮੌਤ ਹੋ ਗਈ, ਜਿਨ੍ਹਾਂ ਦੋ ਹੋਰ ਮਜ਼ਦੂਰ ਔਰਤ ਦੇ ਗੰਭੀਰ ਸੱਟਾਂ ਲੱਗੀਆਂ ਹੋਈਆਂ ਹਨ। ਇਸ ਤੋਂ ਬਾਅਦ ਜੋ ਹੈ ਪਿੰਡ ਵਾਸੀ ਅਤੇ ਨਾਲ ਹੀ ਨਾਲ ਅਮਰਗੜ੍ਹ ਦੇ ਜੋ ਡੀਐਸਪੀ ਨੇ ਦਵਿੰਦਰ ਸਿੰਘ ਸੰਧੂ, ਉਹਨਾਂ ਵੱਲੋਂ ਇਸ ਬਾਬਤ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਕੀ ਕੁਝ ਦੱਸਿਆ ਗਿਆ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਰਹੇ ਹੋ Dainik Savera ਤੇ ਮੈਂ ਸੁਖਵਿੰਦਰ ਸਿੰਘ ਅਟਵਾਲ। ਇਸ ਵਕਤ ਅਸੀਂ ਪਿੰਡ ਮਾਹੋਰਾਣਾ ਖੜੇ ਆ, ਨਾਭਾ ਮਲੇਰਕੋਟਲਾ ਰੋਡ ਦੇ ਉੱਪਰ। ਸੋ ਕੁਝ ਲੋਕਾਂ ਵੱਲੋਂ ਜਿਹੜਾ ਹੈਗਾ ਰੋਡ ਜਾਮ ਕਰ ਦਿੱਤਾ ਗਿਆ ਤੇ ਟ੍ਰੈਫਿਕ ਜਿਹੜੀ ਹੈਗੀ ਆ ਬਿਲਕੁਲ ਬੰਦ ਹੋ ਚੁੱਕੀ ਆ। ਪੁਲਿਸ ਦੇ ਅਧਿਕਾਰੀ ਵੀ ਪਹੁੰਚੇ ਨੇ। ਸੋ ਆਪਾਂ ਇਹਨਾਂ ਲੋਕਾਂ ਤੋਂ ਜਾਣਨਾ ਚਾਹਾਂਗੇ ਕਿ ਆਖਰ ਕੀ ਕਾਰਨ ਕੀ ਆ ਕਿ ਇਹਨਾਂ ਨੇ ਜਿਹੜਾ ਰੋਡ ਬੰਦ ਕਰਿਆ। ਸੋ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਦਰਸ਼ਨ ਸਿੰਘ ਹੈ ਜੀ।
ਦਰਸ਼ਨ ਸਿੰਘ ਜੀ, ਜਿਹੜਾ ਇਹ ਅੱਜ ਰੋਡ ਬੰਦ ਕੀਤਾ ਗਿਆ, ਕੀ ਕਾਰਨ ਹੈ ਇਹਦਾ?
ਐਕਚੁਅਲ 'ਚ ਇੱਥੇ ਨਰੇਗਾ ਵਰਕਰ ਕੰਮ ਕਰਦੀਆਂ ਤੀਆਂ ਨਰਸਰੀ ਦੇ ਵਿੱਚ, ਫੋਰੈਸਟ ਡਿਪਾਰਟਮੈਂਟ ਆ ਸਾਡੇ ਇੱਥੇ। ਉੱਥੇ ਕੱਲ੍ਹ ਜਦੋਂ ਹਨੇਰੀ ਆਈ ਤਾਂ ਇੱਕ ਦਰਖਤ ਟੁੱਟਿਆ, ਉਹਦੇ ਨੀਚੇ ਤਿੰਨ ਚਾਰ ਬੁੜੀਆਂ ਬੜੇ ਜ਼ਬਰਦਸਤ ਤਰੀਕੇ ਨਾਲ ਆ ਗਈਆਂ ਤੇ ਉਸ ਤੋਂ ਇੱਕ ਐਕਸਪਾਇਰ ਹੋ ਗਈ ਹੈ, ਦੋ ਤਿੰਨ ਇਲਾਜ ਅਧੀਨ ਨੇ ਰਜਿੰਦਰਾ ਹਸਪੀਟਲ 'ਚ। ਤੇ ਹੁਣ ਸਾਡੀ ਮੰਗ ਇਹ ਹੈਗੀ ਆ ਕਿ ਉਹਨਾਂ ਦੇ ਜਿਹੜੀ ਐਕਸਪਾਇਰ ਹੋ ਗਈ ਆ, ਉਹਨਾਂ ਦੇ ਦੋ ਬੇਟੇ ਨੇ ਤੇ ਉਹ ਵਿਚਾਰੇ ਸਿੰਗਲ ਨੇਗੇ, ਤੇ ਅਸੀਂ ਫੋਰੈਸਟ ਡਿਪਾਰਟਮੈਂਟ ਮੰਗ ਕੀਤੀ ਹੈਗੀ ਆ ਵੀ ਇਹਨਾਂ ਨੂੰ ਇੱਕ ਨੂੰ ਨੌਕਰੀ ਦਿੱਤੀ ਜਾਵੇ ਤੇ ਜੋ ਮੁਆਵਜ਼ਾ ਤੁਹਾਡਾ ਫੋਰੈਸਟ ਡਿਪਾਰਟਮੈਂਟ ਵੱਲੋਂ ਬਣਦਾ ਉਹ ਦਿੱਤਾ ਜਾਵੇ, ਸੈਕੰਡਲੀ ਜਿਹੜਾ ਨਰੇਗਾ ਵੱਲੋਂ ਬਣਦਾ ਉਹ ਦਿੱਤਾ ਜਾਵੇ। ਬਟ ਕੀ ਹੈਗਾ, ਨਰੇਗਾ ਵਾਲੇ ਫੋਰੈਸਟ ਡਿਪਾਰਟਮੈਂਟ ਨੂੰ ਕਹੀ ਜਾਂਦੇ ਨੇ, ਫੋਰੈਸਟ ਡਿਪਾਰਟਮੈਂਟ ਵਾਲੇ ਨਰੇਗਾ ਨੂੰ ਕਹੀ ਜਾਂਦੇ ਨੇ।
ਕੋਈ ਅਧਿਕਾਰੀ ਇੱਥੇ ਪਹੁੰਚਿਆ ਫੋਰੈਸਟ ਦਾ ਜਾਂ ਨਰੇਗਾ ਅਧਿਕਾਰੀ ਕੋਈ ਇੱਥੇ ਜਾਂ ਹੋਰ ਆਲਾ ਅਧਿਕਾਰੀ ਪਹੁੰਚਿਆ ਪੁਲਿਸ ਪ੍ਰਸ਼ਾਸਨ ਦਾ?
ਦੇਖੋ ਜੀ।